ਅੱਜ ਤਪਦੀ ਭੱਠੀ ਬਣ ਗਈ ਮੇਰੇ ਵਿਹੜੇ ਦੀ ਹਰ ਇੱਟ, ਜਿੱਥੇ ਦੁਨੀਆ ਮੱਥਾ ਟੇਕਦੀ ਉੱਥੇ ਬੂਟਾਂ ਛੱਡੀ ਭਿੱਟ। ਮੇਰੇ ਬੁਰਜ ਮੁਨਾਰੇ ਢਾਹ ਦਿੱਤੇ, ਢਾਹ ਦਿੱਤਾ ਤਖਤ ਅਕਾਲ, ਮੇਰਾ ਸੋਨੇ ਰੰਗਾ ਜਿਸਮ ਮੇਰੇ ਲਹੂ ਨਾਲ ਲਾਲੋ ਲਾਲ। ਪਾਕਿਸਤਾਨ ਦੇ ਉੱਘੇ ਕਵੀ ਅਫਜ਼ਲ ਅਹਿਸਾਨ ਰੰਧਾਵਾ ਦੀ ਇਹ ਲਿਖਤ ਜੂਨ 84 ਘੱਲੂਘਾਰੇ ਦਾ ਬਿਰਤਾਂਤ ਪੇਸ਼ ਕਰਦੀ ਹੈ। ਸਤਿ ਸ਼੍ਰੀ ਅਕਾਲ ਜੀ। ਦਾ KHALAS TV ਦੇਖਣ ਵਾਲੇ ਦੇਸ਼ ਦੁਨੀਆ ਦੇ ਸਾਡੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। KHALAS PRIME STORY ਦੇ ਨਾਲ ਮੈਂ harsharan kaur. june 1984 ਦੇ ਵਿੱਚ ਸੱਚਖੰਡ ਸ੍ਰੀ ਦਰਬਾਰ ਸਾਹਿਬ ਅਤੇ ਸ੍ਰੀ ਅਕਾਲ ਤਖ਼ਤ ਸਾਹਿਬ, ਸਿੱਖਾਂ ਦੇ ਮੁਕੱਦਸ ਅਸਥਾਨਾਂ ਤੇ ਭਾਰਤੀ ਫੌਜ ਵੱਲੋਂ ਕੀਤੇ ਹਮਲੇ ਨੂੰ ਸਿੱਖ ਆਪਣੀ ਰੂਹ ਤੇ ਕੀਤਾ ਹਮਲਾ ਮੰਨਦੇ ਨੇ। ਅੱਜ ਦੀ ਖਾਸ ਪੇਸ਼ਕਸ਼ ਦੇ ਵਿੱਚ ਆਪਾਂ ਜੂਨ 84 ਦੇ ਵਿੱਚ ਸ੍ਰੀ ਦਰਬਾਰ ਸਾਹਿਬ ਤੇ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਭਾਰਤ ਸਰਕਾਰ ਵੱਲੋਂ ਕੀਤੀ ਗਈ ਫੌਜੀ ਕਾਰਵਾਈ ਸੰਬੰਧੀ ਵਿਦੇਸ਼ੀ ਅਖਬਾਰਾਂ ਦੇ ਵਿੱਚ ਛਪੀਆਂ ਖਬਰਾਂ ਤੇ ਵਿਦੇਸ਼ੀ ਪੱਤਰਕਾਰਾਂ ਦੇ ਨਜ਼ਰੀਏ ਬਾਰੇ ਜਾਣਨ ਦਾ ਯਤਨ ਕਰਾਂਗੇ। ਭਾਰਤ ਸਰਕਾਰ ਦੀਆਂ ਪਾਬੰਦੀਆਂ ਤੇ ਸੈਂਸਰਸ਼ਿਪ ਦਾ ਸਾਹਮਣਾ ਕਰਨ ਦੇ ਬਾਵਜੂਦ ਵੀ ਇਹਨਾਂ ਪੱਤਰਕਾਰਾਂ ਨੇ ਫੌਜੀ ਕਾਰਵਾਈ ਬਾਰੇ ਅਜਿਹੇ ਆਲੋਚਨਾਤਮਕ ਨਜ਼ਰੀਏ ਦੁਨੀਆ ਮੂਹਰੇ ਰੱਖੇ, ਜੋ ਭਾਰਤੀ ਫੌਜ ਵੱਲੋਂ ਕੀਤੀ ਗਈ ਹਿੰਸਾ ਦੇ ਪੈਮਾਨੇ, ਮਨੁੱਖੀ ਹੱਕਾਂ ਦੀ ਉਲੰਘਣਾ ਪ੍ਰਤੀ ਚਿੰਤਾ ਤੇ ਫੌਜੀ ਹਮਲੇ ਦੀ ਸੱਭਿਆਚਾਰਕ ਅਸੰਵੇਦਨਸ਼ੀਲਤਾ ਨੂੰ ਉਜਾਗਰ ਕਰਦੇ ਨੇ। ਪੱਤਰਕਾਰਾਂ ਤੋਂ ਇਲਾਵਾ ਅਸੀਂ ਇਸ ਰਿਪੋਰਟ ਦੇ ਵਿੱਚ ਵਿਦੇਸ਼ੀ ਲੇਖਕਾਂ ਤੇ ਮਨੁੱਖੀ ਅਧਿਕਾਰ ਕਾਰਕੁਨਾਂ ਦੇ ਨਜ਼ਰੀਏ ਨੂੰ ਵੀ ਸ਼ਾਮਲ ਕੀਤਾ ਹੈ। 1984 ਦੇ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅਤੇ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਕਾਰਵਾਈ ਕਰਨ ਦੇ ਲਈ ਜਦੋਂ ਫੌਜ ਅੰਮ੍ਰਿਤਸਰ ਦੇ ਵਿੱਚ ਦਾਖਲ ਹੋਈ ਤਾਂ ਸਾਰੇ ਪੱਤਰਕਾਰਾਂ ਨੂੰ ਸ਼ਹਿਰ ਚੋਂ ਬਾਹਰ ਕੱਢ ਦਿੱਤਾ ਗਿਆ ਤਾਂ ਕਿ ਅੰਦਰ ਦੀ ਕੋਈ ਵੀ ਖਬਰ ਬਾਹਰ ਨਾ ਜਾ ਸਕੇ। ਪਰ ਇਸ ਦੇ ਬਾਵਜੂਦ ਵੀ ਕੁਝ ਜੁਝਾਰੂ ਪੱਤਰਕਾਰ ਲੁਕ ਛਿਪ ਕੇ ਅੰਮ੍ਰਿਤਸਰ ਦੀ ਅਸਲੀ ਖਬਰ ਇਕੱਠੀ ਕਰਕੇ ਆਪਣਾ ਫਰਜ਼ ਨਿਭਾਉਂਦੇ ਰਹੇ, ਦੁਨੀਆ ਤੱਕ ਜਾਣਕਾਰੀ ਪਹੁੰਚਾਉਂਦੇ ਰਹੇ। ਅਮਰੀਕੀ ਅਖਬਾਰ ਐਸੋਸੀਏਟਿਡ ਪ੍ਰੈਸ ਦੇ ਬ੍ਰਹਮ ਚੈਲੇਨੀ ਵੀ ਫੌਜ ਵੱਲੋਂ ਸਿੱਖ ਸੰਗਤ ਨੂੰ ਖਤਮ ਕੀਤੇ ਜਾਣ ਦੀਆਂ ਰਿਪੋਰਟਾਂ ਪ੍ਰਕਾਸ਼ਿਤ ਕਰਨ ਵਾਲੇ ਪਹਿਲੇ ਪੱਤਰਕਾਰਾਂ ਵਿੱਚੋਂ ਇੱਕ ਸਨ, ਜਿਸ ਕਰਕੇ ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ, ਉਹਨਾਂ ਦਾ ਪਾਸਪੋਰਟ ਵੀ ਜ਼ਬਤ ਕੀਤਾ ਗਿਆ, ਦੇਸ਼ ਧਰੋਹ ਦਾ ਦੋਸ਼ ਲਾ ਕੇ ਕਈ ਦਿਨਾਂ ਤੱਕ ਪੁੱਛਗਿੱਛ ਵੀ ਕੀਤੀ ਗਈ। BBC ਦੇ ਪੱਤਰਕਾਰ ਮਾਰਕ ਟੱਲੀ ਅਤੇ ਸਤੀਸ਼ ਜੈਕਬ ਆਪਣੀ ਕਿਤਾਬ ਅੰਮ੍ਰਿਤਸਰ ਮਿਸਿਸ ਗਾਂਧੀਜ਼ ਲਾਸਟ ਬੈਟਲ ਦੇ 9ਵੇਂ ਐਡੀਸ਼ਨ ਦੇ ਵਿੱਚ ਬ੍ਰਹਮ ਚੈਲਨੀ ਦੀ ਰਿਪੋਰਟ ਦਾ ਹਵਾਲਾ ਦਿੰਦਿਆਂ ਲਿਖਦੇ ਨੇ ਕਿ 6 ਜੂਨ ਨੂੰ ਰਾਤ ਕਰੀਬ 9 ਵਜੇ ਬਿਜਲੀ ਬੰਦ ਹੋਣ ਕਾਰਨ 7 ਲੱਖ ਦੀ ਆਬਾਦੀ ਵਾਲਾ ਅੰਮ੍ਰਿਤਸਰ ਸ਼ਹਿਰ ਹਨੇਰੇ ਵਿੱਚ ਡੁੱਬ ਗਿਆ। ਅੱਧੇ ਘੰਟੇ ਬਾਅਦ ਬਹੁਤ ਤੇਜ਼ ਗੋਲੀਬਾਰੀ, ਮੋਰਟਾਰ ਧਮਾਕੇ ਅਤੇ ਮਸ਼ੀਨ ਗਨ ਫਾਇਰ ਦੇ ਨਾਲ ਪੂਰਾ ਸ਼ਹਿਰ ਕੰਬ ਗਿਆ। ਵੱਡੀ ਲੜਾਈ ਸ਼ੁਰੂ ਹੋ ਗਈ ਸੀ, ਜਿਸ ਨੂੰ ਵੇਖਣ ਲਈ ਅੱਧਾ ਸ਼ਹਿਰ ਛੱਤਾਂ ਤੇ ਖੜਾ ਸੀ। ਟਰੇਸਰ ਗੋਲੀਆਂ ਅਤੇ ਅੱਗ ਦੀਆਂ ਲਪਟਾਂ ਅਸਮਾਨ ਨੂੰ ਰੁਸ਼ਨਾ ਰਹੀਆਂ ਸੀ। ਹਰਮੰਦਰ ਸਾਹਿਬ ਵਿਖੇ ਹੋਏ ਹਮਲਿਆਂ ਨੇ ਮੀਲਾਂ ਦੂਰ ਤੱਕ ਦਰਵਾਜ਼ੇ ਤੇ ਖਿੜਕੀਆਂ ਨੂੰ ਹਿਲਾ ਦਿੱਤਾ। ਜਦੋਂ ਲੜਾਈ ਤੇਜ਼ ਹੋ ਰਹੀ ਸੀ ਤਾਂ ਸਰਕਾਰੀ ਰੇਡੀਓ ਦਾਅਵਾ ਕਰ ਰਿਹਾ ਸੀ ਕਿ ਸ਼ਹਿਰ ਵਿੱਚ ਸ਼ਾਂਤੀ ਹੈ।
ਰਾਤ 10:30 ਵਜੇ ਤੋਂ ਅੱਧੀ ਰਾਤ ਦੇ ਵਿਚਾਲੇ ਅਸੀਂ ਸ਼ਹਿਰ ਦੇ ਬਾਹਰਵਾਰ ਪਿੰਡ ਵਾਸੀਆਂ ਵੱਲੋਂ ਲਾਏ ਜਾ ਰਹੇ ਨਾਅਰਿਆਂ ਦੀ ਆਵਾਜ਼ ਸੁਣੀ, ਜੋ ਤਿੰਨ ਵੱਖ-ਵੱਖ ਦਿਸ਼ਾਵਾਂ ਤੋਂ ਹਰਿਮੰਦਰ ਸਾਹਿਬ ਵੱਲ ਜਾਣ ਦੀ ਕੋਸ਼ਿਸ਼ ਕਰ ਰਹੇ ਸੀ। ਇਹ ਨਾਅਰੇ ਸਨ, ਸਿੱਖ ਧਰਮ ਜ਼ਿੰਦਾਬਾਦ, ਭਿੰਡਰਾਂ ਵਾਲੇ ਸਾਡੇ ਆਗੂ ਹਨ ਅਤੇ ਇਸ ਤੋਂ ਬਾਅਦ ਤੇਜ਼ ਮਸ਼ੀਨ ਗਨ ਦੇ ਫਾਇਰ ਤੇ ਚੀਕਾਂ ਹੀ ਸੁਣਾਈ ਦਿੱਤੀਆਂ। 8 ਜੂਨ 1984 ਨੂੰ ਦਾ ਕ੍ਰਿਸਚੀਅਨ ਸਾਇੰਸ ਮੋਨੀਟਰ ਦੇ ਵਿੱਚ ਛਪੀ ਖਬਰ ਦੇ ਮੁਤਾਬਿਕ ਅੰਮ੍ਰਿਤਸਰ ਦੇ ਮੈਡੀਕਲ ਕਾਮਿਆਂ ਨੇ ਦੱਸਿਆ ਕਿ ਫੌਜ ਨੇ ਧਮਕੀ ਦਿੱਤੀ ਹੈ, ਜਿਸ ਨੇ ਵੀ operation blue star ਦੌਰਾਨ ਜ਼ਖਮੀ ਤੇ ਹਸਪਤਾਲ ਦੇ ਵਿੱਚ ਦਾਖਲ ਸਿੱਖ ਸੰਗਤ ਨੂੰ ਰੋਟੀ ਪਾਣੀ ਦਿੱਤਾ ਤਾਂ ਉਸ ਨੂੰ ਗੋਲੀ ਮਾਰ ਦਿੱਤੀ ਜਾਵੇਗੀ। ਇੱਕ ਹੋਰ ਖਬਰ ਮੁਤਾਬਿਕ 5 ਦਿਨਾਂ ਤੋਂ ਪੰਜਾਬ ਬਾਕੀ ਦੁਨੀਆ ਨਾਲੋਂ ਅਲੱਗ ਥਲੱਗ ਹੋਇਆ ਪਿਆ। ਸਾਰੀਆਂ ਟੈਲੀਫੋਨ ਤੇ ਟੈਲੈਕਸ ਲਾਈਨਾਂ ਕੱਟ ਦਿੱਤੀਆਂ ਗਈਆਂ ਨੇ। ਕਿਸੇ ਵੀ ਵਿਦੇਸ਼ੀ ਦਾ ਪੰਜਾਬ ਦੇ ਵਿੱਚ ਦਾਖਲਾ ਮਨਾ ਹੈ। ਮੰਗਲਵਾਰ ਨੂੰ ਯਾਨੀ ਕਿ 5 ਜੂਨ ਨੂੰ ਸਾਰੇ ਭਾਰਤੀ ਪੱਤਰਕਾਰ ਸ਼ਹਿਰੋਂ ਬਾਹਰ ਕੱਢ ਦਿੱਤੇ ਗਏ। ਕੋਈ ਅਖਬਾਰ ਨਹੀਂ ਆ ਰਹੇ, ਨਾ ਹੀ ਕੋਈ ਰੇਲਾਂ ਜਾਂ ਬੱਸਾਂ ਚੱਲ ਰਹੀਆਂ ਹਨ। ਬੈਲਗੱਡਾ ਤੱਕ ਵੀ ਨਹੀਂ ਚੱਲ ਸਕਦਾ। ਦੇਖਦਿਆਂ ਸਾਰ ਗੋਲੀ ਮਾਰਨ ਦੇ ਹੁਕਮਾਂ ਦੀ ਵੱਡੇ ਪੱਧਰ ਤੇ ਤਾਮੀਲ ਕੀਤੀ ਜਾ ਰਹੀ ਹੈ। ਹਜ਼ਾਰਾਂ ਪਿੰਡਾਂ ਤੇ 50 ਵੱਡੇ ਸ਼ਹਿਰਾਂ ਵਾਲਾ ਪੰਜਾਬ ਕਨਸੈਂਟਰੇਸ਼ਨ ਕੈਂਪ ਬਣਿਆ ਪਿਆ ਹੈ। ਫੌਜ ਤੇ ਇਸ ਦੇ ਸਿਆਸੀ ਮਾਲਕਾਂ ਦਾ ਕਾਨੂੰਨ ਹੀ ਚੱਲਦਾ ਸੀ। 10 ਜੂਨ 1984 ਨੂੰ ਸੰਡੇ ਟਾਈਮਜ਼ ਆਫ ਲੰਡਨ ਦੇ ਵਿੱਚ ਇਆਨ ਜੈਕ ਅਤੇ ਮੇਰੀ ਐਨ ਵੀਵਰ ਲਿਖਦੇ ਨੇ ਕਿ ਭਾਰਤੀ ਰਾਜ ਦੀ ਅਖੰਡਤਾ ਦੇ ਵਿੱਚ ਜੋ ਤਰੇੜਾਂ ਪਈਆਂ ਹੋਈਆਂ ਸਨ, ਜਿਨ੍ਹਾਂ ਨੂੰ ਭਾਰਤੀ ਅਖਬਾਰ ਆਮ ਤੌਰ ਤੇ ਫੁੱਟ ਪਾਊ ਰੁਝਾਨਾਂ ਦੇ ਤੌਰ ਤੇ ਵਰਣਨ ਕਰਦੇ ਹਨ, ਉਹ ਤਰੇੜਾਂ ਸਵਰਨ ਮੰਦਰ ਤੇ ਹਮਲੇ ਤੋਂ ਬਾਅਦ ਹੋਰ ਵੀ ਵੱਧ ਗਈਆਂ ਤੇ ਇਹਨਾਂ ਨੂੰ ਮੁੜ ਭਰਨ ਦੇ ਲਈ ਜੇ ਇਹ ਭਰੀਆਂ ਵੀ ਜਾ ਸਕਣ ਤਾਂ ਵੀ ਲੰਬਾ ਸਮਾਂ ਲੱਗੂਗਾ। 13 ਜੂਨ 1984 ਨੂੰ ਦਾ ਗਾਰਡੀਅਨ ਦੇ ਵਿੱਚ ਛਪੀ ਖਬਰ ਦੇ ਮੁਤਾਬਿਕ 40 ਹੋਰ ਸਿੱਖ ਗੁਰਦੁਆਰਿਆਂ ਤੇ ਇੱਕੋ ਸਮੇਂ ਹਮਲਾ ਕੀਤਾ ਗਿਆ। ਹਰਿਮੰਦਰ ਸਾਹਿਬ ਦੇ ਅੰਦਰ ਬੰਦ ਮੁੱਠੀ ਭਰ ਲੜਾਕਿਆਂ ਨੂੰ ਫੜਨ ਬਹਾਨੇ ਭਾਰਤੀ ਫੌਜ ਨੇ ਆਜ਼ਾਦੀ ਤੋਂ ਬਾਅਦ ਭਾਰਤ ਵਿੱਚ ਇੱਕ ਬੇਮਿਸਾਲ ਦਹਿਸ਼ਤ ਫੈਲਾਈ ਹੈ। ਫੌਜ ਨੂੰ ਲੜਾਈ ਜਿੱਤਣ ਦੇ ਲਈ ਵਿਜੈਂਤਾ ਟੈਂਕਾਂ ਦੀ ਵਰਤੋਂ ਕਰਨੀ ਪਈ। ਇਹਨਾਂ ਨੇ ਬਹੁਤ ਜ਼ਿਆਦਾ ਵਿਸਫੋਟਕ ਗੋਲਿਆਂ ਦਾ ਮੀਂਹ ਵਰਾ ਦਿੱਤਾ, ਜਿਸ ਨੇ ਅਕਾਲ ਤਖਤ ਸਾਹਿਬ ਦੇ ਮੂਹਰਲੇ ਹਿੱਸੇ ਨੂੰ ਪਾੜ ਦਿੱਤਾ, ਜੋ ਕਿ ਸਿੱਖਾਂ ਦਾ ਅਕਾਲੀ ਤਖਤ ਸੀ। ਇਸ ਦੇ ਕਈ ਅੰਦਰੂਨੀ ਕਮਰਿਆਂ, ਜਿਨ੍ਹਾਂ ਦੇ ਵਿੱਚ ਕੁਝ ਕੀਮਤੀ ਇਤਿਹਾਸਿਕ ਯਾਦਗਾਰਾਂ ਮੌਜੂਦ ਸਨ, ਉਹਨਾਂ ਨੂੰ ਅੱਗ ਲਾ ਦਿੱਤੀ ਗਈ ਤੇ ਇਸ ਦੇ ਗੁੰਬਦ ਨੂੰ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ ਗਿਆ। ਇਹ ਇੱਕ ਅਸਲ ਕਤਲੇਆਮ ਸੀ। ਵੱਡੀ ਗਿਣਤੀ ਵਿੱਚ ਔਰਤਾਂ, ਬੱਚਿਆਂ ਤੇ ਸ਼ਰਧਾਲੂਆਂ ਨੂੰ ਗੋਲੀ ਮਾਰ ਦਿੱਤੀ ਗਈ। 13 ਜੂਨ 1984 ਦੇ ਟਾਈਮਜ਼ ਯੂਕੇ ਦੇ ਵਿੱਚ ਲਿਖਿਆ ਗਿਆ, ਇੱਕ ਡਾਕਟਰ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਮਾਰੇ ਗਿਆਂ ਦੀਆਂ ਦੇਹਾਂ ਨੂੰ ਕੂੜਾ ਢੋਣ ਵਾਲੀਆਂ ਗੱਡੀਆਂ ਦੇ ਵਿੱਚ ਮੁਰਦਾ ਘਰ ਵਿੱਚ ਲਿਆਂਦਾ ਗਿਆ। ਇਹ ਵੀ ਦੱਸਿਆ ਕਿ 400 ਚੋਂ 100 ਦੇਹਾਂ ਤਾਂ ਔਰਤਾਂ ਦੀਆਂ ਸਨ, 15 ਤੋਂ 20 5 ਸਾਲ ਤੋਂ ਛੋਟੇ ਬੱਚਿਆਂ ਦੀਆਂ ਸਨ। ਇੱਕ ਤਾਂ 2 ਮਹੀਨਿਆਂ ਦਾ ਬਾਲ ਸੀ। ਡਾਕਟਰ ਨੇ ਦੱਸਿਆ ਕਿ ਲਾਸ਼ਾਂ ਦੇ ਢੇਰ ਵਿੱਚੋਂ ਇੱਕ ਖਾੜਕੂ ਜਿਉਂਦਾ ਨਿਕਲਿਆ ਤਾਂ ਫੌਜੀਆਂ ਨੇ ਉਸ ਨੂੰ ਵੀ ਗੋਲੀ ਮਾਰ ਦਿੱਤੀ। 15 ਜੂਨ 1984 ਨੂੰ ਲੰਡਨ ਤੋਂ ਟੈਲੀਗ੍ਰਾਫ ਦੇ ਪੱਤਰਕਾਰ ਡੇਵਿਡ ਗ੍ਰੇਵਸ ਢੱਠੇ ਅਕਾਲ ਤਖਤ ਸਾਹਿਬ ਬਾਰੇ ਲਿਖਦੇ ਹਨ ਕਿ ਇਹ ਇਸ ਤਰ੍ਹਾਂ ਦਿਖਾਈ ਦਿੰਦਾ ਸੀ ਜਿਵੇਂ ਇਸ ਤੇ ਬਹੁਤ ਜ਼ਿਆਦਾ ਬੰਬਾਰੀ ਕੀਤੀ ਗਈ ਹੋਵੇ। ਇਹ ਜੰਗ ਤੋਂ ਬਾਅਦ ਬਰਲਿਨ ਦੀ ਕਿਸੇ ਇਮਾਰਤ ਵਾਂਗੂ ਲੱਗਦਾ ਹੈ। ਕੰਪਲੈਕਸ ਦੀ ਹਰ ਇਮਾਰਤ ਗੋਲੀਆਂ ਨਾਲ ਛਲਣੀ ਹੋਈ ਪਈ ਸੀ ਤੇ ਹਵਾ ਵਿੱਚ ਹਾਲੇ ਵੀ ਮੌਤ ਦੀ ਬਦਬੂ ਆ ਰਹੀ ਸੀ। ਡੇਵਿਡ ਦੀ ਇਸ ਕਲਪਨਾ ਨੇ ਪਵਿੱਤਰ ਕੰਪਲੈਕਸ ਨੂੰ ਹੋਏ ਨੁਕਸਾਨ ਦੀ ਤੁਲਨਾ ਜੰਗ ਪ੍ਰਭਾਵਿਤ ਖੰਡਰਾਂ ਨਾਲ ਕੀਤੀ, ਜੋ ਇੱਕ ਧਾਰਮਿਕ ਸਥਾਨ ਤੇ ਫੌਜੀ ਹਮਲੇ ਦੀ ਤੀਬਰਤਾ ਨੂੰ ਉਜਾਗਰ ਕਰਦੀ ਹੈ। 19 ਜੂਨ 1984 ਨੂੰ ਡੇਲੀ ਐਕਸਪ੍ਰੈਸ ਲੰਡਨ ਦੇ ਪੱਤਰਕਾਰ ਰੌਨ ਬੈਨਸਨ ਨੇ ਫੌਜ ਦੀ ਕਾਰਵਾਈ ਤੋਂ ਬਾਅਦ ਸ਼੍ਰੀ ਅਕਾਲ ਤਖ਼ਤ ਸਾਹਿਬ ਵਿਖੇ ਪਸਰੀ ਚੁੱਪ ਬਾਰੇ ਲਿਖਿਆ, "The second most sacred shrine in Sikhdom, the quiet is more permanent." Benson the report ਨੇ ਫੌਜੀ ਹਮਲੇ ਦੇ ਵਿਨਾਸ਼ਕਾਰੀ ਪ੍ਰਭਾਵ ਤੇ ਜ਼ੋਰ ਦਿੱਤਾ, ਜਿਸ ਵਿੱਚ ਜੰਗੀ ਹੈਲੀਕਾਪਟਰਾਂ, ਭਾਰੀ ਤੋਪਖਾਨੇ ਤੇ ਟੈਂਕਾਂ ਦੀ ਅੰਨ੍ਹੇਵਾਹ ਵਰਤੋਂ ਕੀਤੀ ਗਈ, ਜਿਸ ਦੇ ਨਤੀਜੇ ਵਜੋਂ ਸ਼੍ਰੀ ਅਕਾਲ ਤਖ਼ਤ ਸਾਹਿਬ ਮਲਬੇ ਵਿੱਚ ਬਦਲ ਗਿਆ। 22 ਜੂਨ 1984 ਦੇ ਦ ਸੰਡੇ ਟਾਈਮਜ਼ ਦੇ ਵਿੱਚ ਮੇਰੀ ਐਨ ਵੀਵਰ ਲਿਖਦੇ ਨੇ ਕਿ ਕੁਝ ਹਫ਼ਤੇ ਪਹਿਲਾਂ ਸਿੱਖਾਂ ਦੇ golden temple ਨੂੰ ਘੇਰਾ ਪਾਉਣ ਤੋਂ ਲੈ ਕੇ ਹੁਣ ਤੱਕ ਹਜ਼ਾਰਾਂ ਹੀ ਲੋਕ ਪੰਜਾਬ ਤੋਂ ਲਾਪਤਾ ਹੋਏ ਹਨ। ਕੁਝ ਪਿੰਡਾਂ ਦੇ ਵਿੱਚ 15 ਤੋਂ 35 ਸਾਲਾਂ ਦੇ ਪੁਰਸ਼ਾਂ ਨੂੰ ਅੱਖਾਂ ਤੇ ਪੱਟੀ ਬੰਨ੍ਹ ਕੇ ਤੇ ਨੂੜ ਕੇ ਲਿਜਾਇਆ ਗਿਆ। ਉਹਨਾਂ ਦੀ ਹੋਣੀ ਦਾ ਕੁਝ ਪਤਾ ਹੀ ਨਹੀਂ। ਹਾਲ ਹੀ ਵਿੱਚ ਛੋਟੇ ਜਿਹੇ ਪਿੰਡ ਕੈਂਬਵਾਲਾ ਦੇ ਵਿੱਚ 300 ਫੌਜੀ ਪਾਠ ਦਾ ਭੋਗ ਪੈਣ ਵਾਲੇ ਵੇਲੇ ਗੁਰਦੁਆਰੇ ਜਾ ਵੜੇ। 30 ਬੰਦਿਆਂ ਦੀਆਂ ਅੱਖਾਂ ਤੇ ਪੱਟੀਆਂ ਬੰਨ੍ਹ ਕੇ ਉਹਨਾਂ ਨੂੰ ਗਲੀਆਂ ਵਿੱਚੋਂ ਘੜੀਸਦੇ ਲੈ ਗਏ। ਗ੍ਰੰਥੀ ਸੰਤ ਪ੍ਰਿਤਪਾਲ ਸਿੰਘ ਮੁਤਾਬਿਕ ਪਿੰਡ ਵਾਲਿਆਂ ਨੂੰ ਖਾੜਕੂਆਂ ਦੇ ਟਿਕਾਣੇ ਪਤਾ ਕਰਨ ਲਈ ਬਿਜਲੀ ਦੇ ਝਟਕੇ ਦੇ ਕੇ ਪੁੱਛਗਿੱਛ ਕੀਤੀ ਗਈ। 37 ਸਾਲਾਂ ਦੇ ਨੌਜਵਾਨ ਕਿਸਾਨ ਗੁਰਨਾਮ ਸਿੰਘ ਨੂੰ 13 ਦਿਨ ਫੌਜੀ ਕੈਂਪ 'ਚ ਰੱਖਿਆ ਗਿਆ। ਪਿਛਲੇ ਹਫ਼ਤੇ ਜ਼ਖਮੀ ਚਿਹਰੇ ਤੇ ਲੱਤਾਂ ਬਾਹਾਂ ਤੇ ਸੜਨ ਦੇ ਨਿਸ਼ਾਨ ਦਿਖਾਉਂਦਿਆਂ ਗੁਰਨਾਮ ਸਿੰਘ ਨੇ ਦੱਸਿਆ ਕਿ ਫੌਜੀਆਂ ਨੇ ਉਸ ਨੂੰ ਪੁੱਠਾ ਟੰਗ ਕੇ ਕੁੱਟਿਆ। ਅਖਬਾਰਾਂ ਤੋਂ ਬਿਨਾਂ ਕੁਝ ਹੋਰ ਲਿਖਤਾਂ ਦੀ ਗੱਲ ਕਰ ਲਈਏ ਤਾਂ ਬਰਤਾਨਵੀ ਲਿਖਾਰੀ ਜੋਇਸ ਪੈਟੀਗਰੂ ਆਪਣੀ ਕਿਤਾਬ The Sikhs of the Punjab 'ਚ ਲਿਖਦੇ ਨੇ ਕਿ ਭਾਰਤੀ ਫੌਜ ਦਰਬਾਰ ਸਾਹਿਬ 'ਚ ਕਿਸੇ ਸਿਆਸੀ ਸ਼ਖਸੀਅਤ ਜਾਂ ਸਿਆਸੀ ਲਹਿਰ ਨੂੰ ਖਤਮ ਕਰਨ ਲਈ ਨਹੀਂ, ਬਲਕਿ ਇੱਕ ਭਾਈਚਾਰੇ ਦੇ ਲੋਕਾਂ ਦੇ ਸੱਭਿਆਚਾਰ ਨੂੰ ਦਬਾਉਣ, ਉਹਨਾਂ ਦੇ ਦਿਲਾਂ ਤੇ ਹਮਲਾ ਕਰਨ, ਉਹਨਾਂ ਦੀ ਭਾਵਨਾ ਤੇ ਆਤਮ ਵਿਸ਼ਵਾਸ ਤੇ ਵਾਰ ਕਰਨ ਦੇ ਲਈ ਗਈ ਸੀ। ਪੈਟੀਗਰੂ ਮੁਤਾਬਿਕ ਭਾਰਤ ਸਰਕਾਰ ਦੀ ਫੌਜੀ ਕਾਰਵਾਈ ਕਿਸੇ ਬਗਾਵਤ ਵਿਰੋਧੀ ਕਾਰਵਾਈ ਦੀ ਬਜਾਏ ਸਿੱਖ ਪਛਾਣ ਅਤੇ ਵਿਰਸੇ ਤੇ ਜਾਣਬੁੱਝ ਕੇ ਕੀਤਾ ਗਿਆ ਹਮਲਾ ਸੀ। The Punjab Crisis Challenge and Response ਦੇ ਸੰਪਾਦਕ ਸਮੀਉਦੀਨ ਆਬਿਦਾ ਫੌਜੀ ਕਾਰਵਾਈ ਵਿੱਚ ਸ਼ਾਮਿਲ ਅਧਿਕਾਰੀਆਂ ਵਿਚਲੀ ਗੱਲਬਾਤ ਬਾਰੇ ਲਿਖਦੇ ਹਨ, ਜਿਹਦੇ ਵਿੱਚ ਇੱਕ ਅਧਿਕਾਰੀ ਕਹਿੰਦਾ ਹੈ ਕਿ ਸਿੱਖ ਖਾੜਕੂ ਬਹੁਤ ਬੇਖੌਫ ਹੋ ਕੇ ਲੜੇ। ਉਹਨਾਂ ਨੇ ਸਾਨੂੰ ਕਿੰਨੀ ਵੱਡੀ ਲੜਾਈ ਦਿੱਤੀ। ਜੇ ਮੇਰੇ ਕੋਲ ਇਸ ਤਰ੍ਹਾਂ ਦੀਆਂ 3 ਡਿਵੀਜ਼ਨਾਂ ਹੁੰਦੀਆਂ ਤਾਂ ਮੈਂ ਕਿਸੇ ਵੀ ਦਿਨ ਪਾਕਿਸਤਾਨ ਦੇ ਰਾਸ਼ਟਰਪਤੀ ਜ਼ਿਆ ਨੂੰ ਖਤਮ ਕਰ ਸਕਦਾ ਸੀ। ਇੱਕ ਹੋਰ ਅਧਿਕਾਰੀ ਕਹਿੰਦਾ ਕਿ ਮੈਂ ਬਹੁਤ ਕਾਰਵਾਈਆਂ ਵੇਖੀਆਂ, ਪਰ ਮੈਂ ਤੁਹਾਨੂੰ ਦੱਸ ਸਕਦਾ ਮੈਂ ਕਦੇ ਵੀ ਅਜਿਹਾ ਕੁਝ ਨਹੀਂ ਦੇਖਿਆ। ਖਾੜਕੂ ਕਾਫੀ ਦ੍ਰਿੜ ਇਰਾਦੇ ਵਾਲੇ ਸਨ। ਉਹਨਾਂ ਨੂੰ ਇਹ ਅਹਿਸਾਸ ਹੋਣਾ ਚਾਹੀਦਾ ਸੀ ਕਿ ਉਹ ਫੌਜ ਦੇ ਵਿਰੁੱਧ ਨਹੀਂ ਜਿੱਤ ਸਕਦੇ। ਜੇ ਇੱਕ ਹਥਿਆਰ ਅਸਫਲ ਹੋ ਜਾਂਦਾ ਹੈ ਤਾਂ ਅਸੀਂ ਹੋਰ ਲਿਆਉਂਦੇ ਹਾਂ। ਤੀਜਾ ਅਫਸਰ ਕਹਿੰਦਾ ਹੈ ਕਿ ਖੂਨੀ ਬੰਦੇ ਸਾਨੂੰ ਅੰਦਰ ਨਹੀਂ ਵੜਨ ਦਿੰਦੇ ਸਨ। Amritsar Mrs Gandhi's Last Battle ਦੇ 9ਵੇਂ ਐਡੀਸ਼ਨ ਦੇ ਵਿੱਚ BBC ਦੇ ਪੱਤਰਕਾਰ ਮਾਰਕ ਟੱਲੀ ਅਤੇ ਸਤੀਸ਼ ਜੈਕਬ ਲਿਖਦੇ ਨੇ ਕਿ ਭਾਵੇਂ ਸ਼੍ਰੀ ਹਰਮੰਦਰ ਸਾਹਿਬ ਗੋਲੀਆਂ ਨਾਲ ਵਿੰਨ੍ਹਿਆ ਹੋਇਆ ਸੀ, ਅਕਾਲ ਤਖਤ ਸਾਹਿਬ ਤੋਪਾਂ ਦੇ ਗੋਲਿਆਂ ਨਾਲ ਤਬਾਹ ਹੋ ਗਿਆ ਸੀ।
ਹਜ਼ਾਰਾਂ ਸ਼ਰਧਾਲੂਆਂ ਦਾ ਕਤਲੇਆਮ ਕੀਤਾ ਗਿਆ, ਪਰ ਫੌਜ ਜਸ਼ਨ ਮਨਾ ਰਹੀ ਸੀ। ਲੋਕ ਬੀਅਰ ਦੀਆਂ ਬਾਲਟੀਆਂ ਗੁਰਦੁਆਰੇ ਦੇ ਮੁੱਖ ਦਰਵਾਜ਼ਿਆਂ ਤੇ ਲੈ ਕੇ ਜਾਂਦੇ ਦੇਖੇ ਗਏ ਸਨ, ਜਿੱਥੇ ਉਹਨਾਂ ਨੇ ਖੁਸ਼ੀ ਨਾਲ ਫੌਜੀਆਂ ਦੀ ਸੇਵਾ ਕੀਤੀ। ਸਿਪਾਹੀਆਂ ਨੇ ਕੰਪਲੈਕਸ ਦੇ ਅੰਦਰ ਖੁੱਲ੍ਹ ਕੇ ਸ਼ਰਾਬ ਪੀਤੀ ਤੇ ਸਿਗਰਟ ਨੋਸ਼ੀ ਕੀਤੀ। ਉਹਨਾਂ ਕੋਲ ਪੀਣ ਲਈ ਬਹੁਤ ਕੁਝ ਸੀ। ਪੰਜਾਬ ਸਰਕਾਰ ਦੇ ਆਬਕਾਰੀ ਤੇ ਕਰ ਵਿਭਾਗ ਦੇ ਇੱਕ ਨੋਟੀਫਿਕੇਸ਼ਨ ਦੇ ਵਿੱਚ operation blue star ਦੇ ਵਿੱਚ ਤਾਇਨਾਤ ਹਥਿਆਰਬੰਦ ਫੌਜਾਂ ਦੇ ਕਰਮਚਾਰੀਆਂ ਦੇ ਲਈ 7 ਲੱਖ ਕੁਆਟਰ ਬੋਤਲਾਂ ਰਮ, 30,000 ਕੁਆਟਰ ਬੋਤਲਾਂ ਵਿਸਕੀ, 60,000 ਕੁਆਟਰ ਬੋਤਲਾਂ ਬ੍ਰਾਂਡੀ ਤੇ 1,60,000 ਬੋਤਲਾਂ ਬੀਅਰ ਦੇ ਪ੍ਰਬੰਧ ਦੀ ਆਗਿਆ ਦਿੱਤੀ ਗਈ ਸੀ। ਪ੍ਰੋਫੈਸਰ ਤੇ ਲੇਖਕ ਸਿੰਥੀਆ ਕੇਪਲੀ ਮਹਿਮੂਦ ਭਾਰਤੀ ਫੌਜ ਦੀ ਕਾਰਵਾਈ ਬਾਰੇ ਕੌਰ ਲਾਈਫ 'ਚ ਲਿਖਦੇ ਨੇ ਕਿ ਟੈਂਕਾਂ ਤੇ ਰਸਾਇਣਿਕ ਗੈਸ ਦੀ ਵਰਤੋਂ ਨਾਲ 70,000 ਫੌਜਾਂ ਨੇ ਨਾ ਸਿਰਫ ਕਈ ਦਰਜਨ ਲੜਾਕੂਆਂ ਨੂੰ ਖਤਮ ਕੀਤਾ, ਸਗੋਂ ਸੰਭਾਵੀ ਤੌਰ ਤੇ ਹਜ਼ਾਰਾਂ ਨਿਰਦੋਸ਼ ਸ਼ਰਧਾਲੂਆਂ ਨੂੰ ਵੀ ਖਤਮ ਕਰ ਦਿੱਤਾ। ਹਮਲੇ ਵਾਲਾ ਦਿਨ ਸਿੱਖਾਂ ਦਾ ਪਵਿੱਤਰ ਦਿਨ ਸੀ। ਉਹ ਅੱਗੇ ਲਿਖਦੇ ਨੇ ਕਿ ਮੁੱਖ ਸਮੱਸਿਆ ਇਹ ਸੀ ਕਿ ਫੌਜ ਵੱਲੋਂ ਕੀਤੇ ਗਏ ਹਮਲੇ ਦਾ ਪੱਧਰ ਸਿੱਖ ਜੁਝਾਰੂਆਂ ਵੱਲੋਂ ਪੈਦਾ ਹੋਏ ਅਸਲ ਖਤਰੇ ਤੋਂ ਕਿਤੇ ਵੱਧ ਸੀ। ਜੇ ਮੰਨ ਵੀ ਲਈਏ ਕਿ ਉਸ ਦਿਨ ਦਰਬਾਰ ਸਾਹਿਬ ਦੇ ਵਿੱਚ 200 ਹਥਿਆਰਬੰਦ ਸਿੱਖ ਵਿਦਰੋਹੀ ਸਨ, ਤਾਂ ਫੌਜ ਨੇ 70,000 ਫੌਜਾਂ ਨਾਲ ਹਮਲਾ ਕੀਤਾ, ਜਿਨ੍ਹਾਂ ਨੇ ਟੈਂਕਾਂ ਤੇ ਰਸਾਇਣਿਕ ਗੈਸ ਦੀ ਵਰਤੋਂ ਕੀਤੀ, ਜੋ ਕਿ ਜਾਇਜ਼ ਨਹੀਂ ਹੈ। june 1984 ਦਾ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੇ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਭਾਰਤੀ ਫੌਜ ਵੱਲੋਂ ਕੀਤਾ ਗਿਆ ਹਮਲਾ ਸਿਰਫ ਇੱਕ ਫੌਜੀ ਕਾਰਵਾਈ ਨਹੀਂ ਸੀ, ਬਲਕਿ ਇਹ ਪੂਰੀ ਸਿੱਖ ਕੌਮ ਦੀ ਰੂਹ, ਪਛਾਣ ਤੇ ਆਤਮ ਸਨਮਾਨ ਤੇ ਕੀਤਾ ਗਿਆ ਸਿੱਧਾ ਹਮਲਾ ਸੀ। ਭਾਰਤੀ ਮੀਡੀਆ ਵੱਲੋਂ ਪੇਸ਼ ਕੀਤੇ ਗਏ ਸਰਕਾਰੀ ਬਿਰਤਾਂਤ ਦੀ ਪੜਤਾਲ ਜਦੋਂ ਕੌਮਾਂਤਰੀ ਪੱਤਰਕਾਰਾਂ, ਚਸ਼ਮਦੀਦਾਂ ਅਤੇ ਮਨੁੱਖੀ ਅਧਿਕਾਰ ਸੰਸਥਾਵਾਂ ਨੇ ਕੀਤੀ, ਤਾਂ ਇਹ ਸਾਫ਼ ਹੋ ਗਿਆ ਕਿ ਕਿਵੇਂ ਸੱਚ ਨੂੰ ਲੁਕੋਇਆ ਗਿਆ ਸੀ। ਇਤਿਹਾਸਕਾਰਾਂ ਦਾ ਫਰਜ਼ ਹੈ ਕਿ ਇਹ ਹਕੀਕਤ ਅਤੇ ਤੱਥ ਰਿਕਾਰਡ ਹੋਣ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਇਸ ਨੂੰ ਸਾਂਭ ਕੇ ਰੱਖਿਆ ਜਾ ਸਕੇ ਇੱਕ ਦਸਤਾਵੇਜ਼ ਦੇ ਵਜੋਂ। ਰਿਪੋਰਟ ਦੀ ਸਮਾਪਤੀ ਮੁੜ ਪਾਕਿਸਤਾਨੀ ਕਵੀ ਅਫਜ਼ਲ ਅਹਿਸਾਨ ਰੰਧਾਵਾ ਦੀਆਂ ਉਹਨਾਂ ਸਤਰਾਂ ਦੇ ਨਾਲ ਹੀ ਕਰਦੇ ਹਾਂ। ਅੱਜ ਤਪਦੀ ਭੱਠੀ ਬਣ ਗਈ ਮੇਰੇ ਵਿਹੜੇ ਦੀ ਹਰ ਇੱਟ, ਜਿੱਥੇ ਦੁਨੀਆ ਮੱਥਾ ਟੇਕਦੀ ਉੱਥੇ ਬੂਟਾਂ ਛੱਡੀ ਭਿੱਟ। ਮੇਰੇ ਬੁਰਜ ਮੁਨਾਰੇ ਢਾਹ ਦਿੱਤੇ, ਢਾਹ ਦਿੱਤਾ ਤਖਤ ਅਕਾਲ, ਮੇਰਾ ਸੋਨੇ ਰੰਗਾ ਜਿਸਮ ਮੇਰੇ ਲਹੂ ਨਾਲ ਲਾਲੋ ਲਾਲ। KHALAS PRIME STORY ਦੇ ਵਿੱਚ ਤੁਹਾਡੇ ਸਭ ਤੋਂ ਇਜਾਜ਼ਤ ਚਾਹੁੰਦੇ ਹਾਂ। ਇੱਕ ਨਵੀਂ ਪੇਸ਼ਕਸ਼ ਦੇ ਨਾਲ ਫਿਰ ਮਿਲਾਂਗੇ। ਧੰਨਵਾਦ।